ਵੀ ਇੱਕ ਹੱਦ ਅੰਦਰ ਕਿਸੇ ਦੇ ਕਾਬੂ 'ਚ ਰਹਿਣਾ ਗੁਲਾਮੀ ਹੁੰਦੀ ਹੈ। ਗੱਲ ਉਦੋਂ ਗਾਂਹ ਆ ਗਈ ਬਹੁਤ ਚਿਰ ਦੀ, ਠੀਕ, ਕਿ ਬੰਦਾ ਜਿਹਦੇ ਵਿਚਾਰ ਦਾ ਪਿੱਛਾ ਕਰਦਾ, ਉਹਦਾ ਗੁਲਾਮ ਹੁੰਦਾ। ਕਿ ਜੋ ਬੰਗਲਾਦੇਸ਼ ਦੇ ਵਿਦਿਆਰਥੀਆਂ ਨੂੰ ਆਪਣੀ ਬੋਲੀ ਲਈ ਮਰਨ ਦਾ ਇੰਨਾ ਮਾਣ ਮਿਲਿਆ, ਇਹਦੀ ਕਹਾਣੀ ਥੋੜ੍ਹੀ ਜਿਹੀ, ਇੱਥੇ ਸਮਾਂ ਘੱਟ ਹੈ, ਥੋੜ੍ਹੀ ਜਿਹੀ ਕਹਿਣੀ ਬਸ ਮੈਂ। ਮਤਲਬ ਦੁਨੀਆ 'ਚ ਹੋਰ ਥਾਵਾਂ ਤੇ ਵੀ ਲੋਕੀ ਲੜੇ। ਮਿਸਾਲ ਵਜੋਂ ਤਾਮਲਾਂ ਦੇ 60 ਬੰਦੇ ਤਾਂ ਸਰਕਾਰ ਮੰਨਦੀ ਹੈ ਕਿ ਮਾਰੇ ਤਾਮਿਲ ਬੋਲੀ ਖਾਤਰ, ਸੂਬਾ ਮੰਗਣ ਖਾਤਰ, ਠੀਕ, ਉਹਨਾਂ ਨੂੰ ਮਾਨਤਾ ਨਹੀਂ ਮਿਲੀ। ਬੰਗਾਲ ਵਾਲਿਆਂ ਦੇ ਪੰਜ ਮਰੇ, ਉਹਨਾਂ ਨੂੰ ਮਿਲੀ। ਤਾਂ ਹੁਣ ਕਹਾਣੀ ਸਮਝੋ। ਹਿੰਦੁਸਤਾਨ ਦੀ ਜਿਹੜੀ ਸੰਵਿਧਾਨ ਸਭਾ ਸੀ, ਜਿਹਨੇ ਸੰਵਿਧਾਨ ਲਿਖਣਾ ਸੀ, ਉੱਥੇ 2 ਦਿਨ ਚਰਚਾ ਹੋਈ ਕਿ ਇਸ ਮੁਲਕ ਦੀ ਕਿਹੜੀ ਬੋਲੀ ਦਫ਼ਤਰੀ ਹੋਵੇ। ਤਾਂ ਦੋ ਬੋਲੀਆਂ ਦੀ ਵਿਚਾਰ ਸੀ, ਹਿੰਦੀ ਤੇ ਬੰਗਾਲੀ। ਦੋ ਬੋਲੀਆਂ ਦੀ ਵਿਚਾਰ ਹੋਈ। ਇਹਦਾ ਮਤਲਬ ਬੰਗਾਲੀ ਕੋਲੇ ਇੰਨੀ ਸਮਰੱਥਾ ਸੀ ਕਿ ਉਹਨੂੰ ਵਿਚਾਰਿਆ ਗਿਆ। ਹੁਣ ਦੂਜੇ ਪਾਸੇ ਆਪਾਂ ਆਉਂਦੇ ਪੰਜਾਬੀ ਤੇ। ਅੰਗਰੇਜ਼ਾਂ ਨੇ 1757 ਚ ਕਬਜ਼ਾ ਕੀਤਾ ਬੰਗਾਲ ਦੇ ਹਿੱਸੇ ਤੇ। 1780 ਤੋਂ ਉਹਨਾਂ ਨੇ ਪੜ੍ਹਾਉਣਾ ਸ਼ੁਰੂ ਕਰਤਾ ਇੱਥੇ ਲਗਭਗ। ਉੱਥੋਂ ਸਿੰਧ ਤੇ ਕਬਜ਼ਾ ਕੀਤਾ ਉਹਨਾਂ ਨੇ। ਬਾਕੀ ਥਾਵਾਂ ਤੇ ਲੋਕਾਂ ਦੀ ਜਿਹੜੀ ਆਪ ਦੀ ਬੋਲੀ ਸੀ, ਉਹਨਾਂ ਨੂੰ ਉਹਨੇ ਪੜ੍ਹਵਾਇਆ, ਸਿਵਾਏ ਪੰਜਾਬ ਦੇ। ਉਹਨਾਂ ਨੂੰ ਇੱਥੇ ਆਉਣ ਤੋਂ ਪਹਿਲਾਂ ਹੀ ਪਤਾ ਸੀ ਕਿ ਜੇ ਇਹਨਾਂ ਦੇ ਅੱਖਰ, ਜੇ ਇਹਨਾਂ ਦੀ ਬੋਲੀ ਨੂੰ ਥਾਂ ਦਿੱਤੀ, ਅਖੀਰ ਰਾਜ ਇਹਨਾਂ ਦਾ ਹੋਊਗਾ ਇੱਥੇ। ਪੰਜਾਬ 'ਚ ਉਹਨਾਂ ਨੇ ਉਰਦੂ 'ਚ ਪੜ੍ਹਾਈ ਰੱਖੀ, ਬੰਗਾਲ 'ਚ ਉਹਨਾਂ ਨੇ ਬੰਗਾਲੀ 'ਚ ਪੜ੍ਹਾਈ ਕੀਤੀ। 1940 ਤੋਂ ਪਹਿਲਾਂ ਜਿੰਨੇ ਵੀ ਦੁਨੀਆ ਦੇ ਵਿਸ਼ੇ ਪੜ੍ਹਾਏ ਜਾਂਦੇ ਸੀ, ਉਹਨਾਂ ਦੀ ਸਾਰੀ ਜਿਹੜੀ ਸਮੱਗਰੀ ਸੀ, ਉਹ ਜਵਾਕਾਂ ਕੋਲੇ ਹਾਜ਼ਰ ਸੀ ਬੰਗਾਲੀ ਦੇ ਵਿੱਚ, ਤੇ ਉੱਥੇ ਉਹਨਾਂ ਦੀ ਪੜ੍ਹਾਈ ਹੁੰਦੀ ਸੀ ਬੰਗਾਲੀ ਬੋਲੀ ਰਾਹੀਂ ਸਾਰੇ ਵਿਸ਼ਿਆਂ ਦੀ, ਸਮੇਤ ਵਿਗਿਆਨ ਦੇ, ਜਿਹਤੋਂ ਸਾਡੇ ਬੰਦੇ ਡਰਦੇ ਬਹੁਤ ਨੇ ਕਿ ਵਿਗਿਆਨ ਨਹੀਂ ਪੜ੍ਹਾਇਆ ਜਾ ਸਕਦਾ ਅੰਗਰੇਜ਼ੀ ਤੋਂ ਬਿਨਾਂ। 47 ਤੋਂ ਪਹਿਲਾਂ ਜਿਹੜੀ ਸੰਭਾਵਨਾ ਸੀ, 1935 ਜਾਂ 36 ਦੇ ਨੇੜੇ ਇੱਕ ਪੱਤਰਕਾਰ ਮਹਾਤਮਾ ਗਾਂਧੀ ਨੂੰ ਪੁੱਛਦਾ ਹੈ ਕਿ ਜਿਹੜਾ ਪੰਜਾਬ ਵਾਲੇ ਨੇ, ਖੇਤੀ ਵੀ ਇਹ ਕਰਦੇ ਨੇ, ਫੌਜੀ ਵੀ ਇਹ ਨੇ, ਵਪਾਰੀ ਵੀ ਇਹ ਨੇ, ਲਾਹੌਰ ਐਡਾ ਵੱਡਾ ਇਹ ਕਲਾ ਦਾ, ਸਾਹਿਤ ਦਾ ਖੇਤਰ ਹੈ, ਕੀ ਇਸ ਮੁਲਕ ਦੀ ਬੋਲੀ ਪੰਜਾਬੀ ਹੋਏਗੀ? ਉਹ ਕਹਿੰਦੇ ਜੀ ਨਹੀਂ। ਤਾਂ ਇਹ ਅਸਲ ਮਸਲਾ ਸੀ ਕਿ ਜਿਹੜਾ ਮੁਲਕ ਦੀ ਵੰਡ ਲਈ ਆਧਾਰ ਬਣਿਆ ਕਿ ਜੋ ਰਾਜ ਸੱਤਾ ਚੱਲੇਗੀ, ਉਹ ਕਿਹੜੇ ਅੱਖਰਾਂ 'ਚ ਚੱਲੇਗੀ। ਇਹ ਲਿਪੀ ਦਾ ਮਸਲਾ ਹੈ ਨਾ? ਇਹ ਲਿਪੀ ਹੋਈ ਧਰਤੀ ਦਾ ਮਸਲਾ, ਉਹ ਧਰਮ ਦਾ ਮਸਲਾ, ਲੋਕਾਂ ਦੇ ਇੱਥੇ ਵਸਣ ਦਾ ਮਸਲਾ, ਸਾਰੇ ਐਂ ਜੁੜੇ ਹੋਏ ਨੇ। ਬੋਲੀ ਬਾਰੇ ਵੀ ਰੌਲਾ ਨਹੀਂ ਸੀ, ਧਰਮ ਬਾਰੇ ਵੀ ਰੌਲਾ ਨਹੀਂ ਸੀ। ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਇਹ ਲਿਪੀ ਤਾਂ, ਬੋਲੀ ਤਾਂ ਦਫ਼ਤਰੀ ਬਣੂਗੀ, ਪਰ ਲਿਪੀ ਕਿਹੜੀ ਵਿੱਚ ਬਣੂਗੀ? ਦੋਨਾਂ ਮੁਲਕਾਂ ਦੀ ਬੋਲੀ ਉਹੀ ਹੈ ਜਿਹੜੀ 1857 ਦੇ ਗਦਰ ਤੋਂ ਵੀ ਪਹਿਲਾਂ ਸੀ, ਜਿਹਨੂੰ ਲਿੰਗੁਆ ਫਰੈਂਕਾ ਕਹਿੰਦੇ ਆ। ਇੱਧਰ ਹਿੰਦੀ ਕਹਿੰਦੇ, ਉੱਧਰ ਉਰਦੂ ਕਹਿੰਦੇ ਨੇ। ਇਸ ਮਸਲੇ ਤੇ ਵੰਡ ਹੋਈ। ਦੋ ਨਕਲੀ ਬੋਲੀਆਂ ਦੇ ਕੇ ਦੋ ਮੁਲਕ ਬਣਾ ਦਿੱਤੇ, ਦੋ ਅਸਲੀ ਬੋਲੀਆਂ ਮਾਰ ਕੇ। ਨਹੀਂ, ਇੱਥੇ ਦਾਅਵਾ ਕਿਹਦਾ ਸੀ? ਜਾਂ ਬੰਗਾਲੀ ਦਾ ਦਾਅਵਾ ਸੀ ਇੱਥੇ, ਜੇ ਰਾਜ ਇਕੱਠਾ ਰਹਿੰਦਾ, ਜਾਂ ਪੰਜਾਬੀ ਦਾ ਦਾਅਵਾ ਸੀ। ਜਿਹੜੀ ਸਭ ਤੋਂ ਮੈਨੂੰ ਲੱਗਦਾ ਕਿ ਘੱਟ ਵਿਚਾਰੀ ਗੱਲ ਹੈ, ਉਹ ਹੈ ਕਿ 47 ਦੀ ਵੰਡ ਧਰਮ ਦੇ ਆਧਾਰ ਤੇ ਹੋਈ। ਤੁਸੀਂ ਇੰਨੇ ਵਾਰੀ ਸੁਣਿਆ ਹੋਊਗਾ, ਸ਼ਾਇਦ ਤੁਹਾਨੂੰ ਲੱਗਦਾ ਕਿ ਇਹਨੂੰ ਵਿਚਾਰਨ ਦੀ ਲੋੜ ਨਹੀਂ ਹੈ। ਜਿੱਦੇ ਵੰਡ ਹੋਈ, ਉਦੋਂ ਵੀ ਜਿੰਨੇ ਬੰਦੇ ਮੁਸਲਮਾਨਾਂ ਵਜੋਂ ਪਾਕਿਸਤਾਨ ਸੀ, ਉਦੋਂ ਵੱਧ ਬੰਦੇ ਤਾਂ ਇੱਧਰ ਸੀ। ਫਿਰ ਵੰਡ ਕਾਹਦੇ ਆਧਾਰ ਤੇ ਹੋਈ ਸੀ? ਜਿਹੜੇ ਪੰਜਾਬ ਤੋਂ ਬਾਹਰਲੇ ਮੁਸਲਮਾਨ ਉੱਥੇ ਜਾਣ ਦੇ ਚਾਹਵਾਨ ਹੋਏ, ਅਵਧ ਦੇ ਵਿੱਚੋਂ, ਪਾਕਿਸਤਾਨ ਨੇ ਲਏ ਨਹੀਂ। ਕਹਿੰਦਾ ਤੁਹਾਡਾ ਲਿਖਤ ਲਿਖਾ ਨਹੀਂ ਹੋਇਆ, ਇਕੱਲੇ ਪੰਜਾਬ ਪੰਜਾਬ ਵਾਲੇ ਲੈਣ ਦਾ ਹੋਇਆ। ਇਹਦਾ ਮਤਲਬ ਵੰਡ ਜਿਵੇਂ ਸਾਨੂੰ ਪੜ੍ਹਾਈ ਜਾਂਦੀ ਹੈ ਕਿ ਧਰਮ ਦੇ ਆਧਾਰ ਤੇ ਹੋਈ, ਧਰਮ ਦੇ ਆਧਾਰ ਤੇ ਨਹੀਂ ਸੀ ਹੋਈ ਸਰਦਾਰ ਸਾਹਿਬ। ਪਰ ਥੋੜ੍ਹਾ ਪਿੱਛੇ ਹਟ ਕੇ ਦੇਖੋ ਤਾਂ ਮੈਨੂੰ ਇਹ ਲੱਗਦਾ ਕਿ ਉਸ ਵੇਲੇ ਜਿਹੜੇ ਰਾਜ ਦੁਨੀਆ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਉਹ ਕਿਹੜੇ ਕਿਹੜੇ ਸੀਗੇ? ਇੰਗਲੈਂਡ ਦਾ ਕਬਜ਼ਾ ਸੀ, ਉਹ ਕਬਜ਼ੇ ਨੂੰ ਅਮਰੀਕਾ ਖੋਹ ਰਿਹਾ ਸੀ, ਬਰਾਬਰ ਤੇ ਰੂਸ ਵਾਲੇ ਵੀ ਖੋਹ ਰਹੇ ਸੀ। ਠੀਕ ਹੈ, ਜਰਮਨ ਵਾਲਿਆਂ ਦੀ ਢੂਹੀ ਭੰਨੀ ਗਈ ਸੀ, ਪਰ ਉਹਨਾਂ ਦੀ ਇੱਛਾ ਨਹੀਂ ਮਰ ਗਈ ਸੀ, ਨਾ ਹੀ ਫਰਾਂਸ ਵਾਲਿਆਂ ਦੀ ਮਰ ਗਈ ਸੀ। ਠੀਕ ਹੈ, ਤਾਂ ਇਹ ਜਿਹੜਾ ਯੂਰਪ ਦੇ ਮੁਲਕਾਂ ਦਾ, ਅਮਰੀਕਾ ਦਾ, ਰੂਸ ਦਾ ਦੁਨੀਆ ਤੇ ਸਰਦਾਰੀ ਦੀ ਇੱਛਾ ਸੀ ਜਿਹੜੀ, ਤਾਂ ਉਹਨਾਂ ਦੇ ਕੁਝ ਗੱਲਾਂ ਸਾਂਝੀਆਂ ਸੀ ਉਹਨਾਂ ਦੀਆਂ। ਮਸਲਨ ਉਹ ਇੱਕ ਪਿੱਛੋਂ ਖਾਸ ਤਰ੍ਹਾਂ ਦੇ ਭਾਸ਼ਾਈ ਪਰਿਵਾਰ ਚੋਂ ਸੀਗੇ, ਇਹ ਖਾਸ ਤਰ੍ਹਾਂ ਦੇ ਖਿਆਲ ਈਸਾਈਅਤ ਦੇ ਨੇੜੇ ਤੋਂ ਸੀਗੇ। ਪਰ ਇਹਦੇ 'ਚ ਕਮਾਲ ਕੀ ਹੈ ਕਿ ਫਰੈਂਚ ਵਾਲੇ ਵੀ, ਹਿੰਦੀ ਵਾਲੇ ਵੀ, ਅਰਬੀ ਵਾਲੇ ਵੀ ਤੇ ਚੀਨ ਵਾਲੇ ਵੀ, ਉਹਨਾਂ ਦੀਆਂ ਬੋਲੀਆਂ ਸਰਕਾਰੀ ਤੌਰ ਤੇ ਬਣੀਆਂ ਹੋਈਆਂ ਬੋਲੀਆਂ ਨੇ। ਥੱਲੇ ਜਾਓਗੇ ਤਾਂ ਉਹਦੀਆਂ ਸ਼ਾਖਾਵਾਂ ਨਿਕਲਦੀਆਂ ਨੇ। ਇਹਦਾ ਸਬੂਤ ਹੈ ਕਿ ਪਾਕਿਸਤਾਨ ਦੀ ਦਫ਼ਤਰੀ ਬੋਲੀ ਉਰਦੂ ਹੈ। ਔਰ ਸਭ ਤੋਂ ਕਮਾਲ ਦੀ ਗੱਲ ਇਹ ਹੈ ਕਿ ਉਰਦੂ ਐਸੀ ਬੋਲੀ ਹੈ ਜਿਹਦੀ ਆਪਣੀ ਕੋਈ ਭੋਏਂ ਨਹੀਂ ਹੈ। ਬੰਗਾਲੀ ਦੀ ਭੋਏਂ ਬੰਗਾਲ, ਮਰਾਠੀ ਦੀ ਭੋਏਂ ਮਹਾਰਾਸ਼ਟਰ, ਪੰਜਾਬੀ ਦੀ ਭੋਏਂ ਪੰਜਾਬ, ਸਿੰਧੀ ਦੀ ਭੋਏਂ ਸਿੰਧ, ਉਰਦੂ ਦੀ ਭੋਏਂ।
ਕੋਈ ਨਹੀਂ ਹੈ। ਇਹਦੇ ਐਨ ਉਲਟੇ ਪਾਸੇ ਜਿਹਨੂੰ ਅੱਜ ਹਿੰਦੀ ਕਹਿੰਦੇ ਆ, ਇੱਥੇ ਹਿੰਦੀ ਦੀ ਮੂਲ ਭੋਇੰ ਕਿਹੜੀ ਹੈ? ਹਰਿਆਣਾ ਨਹੀਂ, ਬ੍ਰਿਜ ਨਹੀਂ, ਭੋਜਪੁਰੀ ਨਹੀਂ। ਤਾਂ ਇਹ ਅਸਲ ਮਸਲਾ ਸੀ ਕਿ ਜੋ ਰਾਜ ਸੱਤਾ ਚੱਲੇਗੀ, ਉਹ ਕਿਹੜੇ ਅੱਖਰਾਂ 'ਚ ਚੱਲੇਗੀ। ਕਿ ਜਿਹੜਾ ਇੰਨਾ ਸਾਰਾ ਖਿੱਤਾ ਸੀ ਹਿਮਾਲਿਆ ਦੇ ਇਹਦੇ ਤੋਂ ਹੇਠਲਾ, ਜੇ ਇਹ ਛੱਡ ਕੇ ਜਾਂਦੇ ਸੀ ਇਹਨੂੰ ਇਦਾਂ, ਤਾਂ ਇੱਥੇ ਦੋ ਹੀ ਸੰਭਾਵਨਾਵਾਂ ਸੀ, ਜਾਂ ਬੰਗਾਲੀਆਂ ਦੀ ਜਾਂ ਸਿੱਖਾਂ ਦੀ। ਤਾਂ ਧਰਮ ਦੇ ਪੱਖ ਤੋਂ ਜਾਂ ਸੱਤਾ ਦੇ ਕੇਂਦਰ ਦੇ ਪੱਖ ਤੋਂ ਇਹ ਗੱਲ ਸਿੱਖਾਂ ਤੇ ਲਾਗੂ ਸੀ। ਪੂਰਨ ਸਿੰਘ ਨੇ ਚਿੱਠੀ ਲਿਖ ਕੇ ਕਿਹਾ ਹੋਇਆ ਉਹਨੂੰ, ਸਾਈਮਨ ਕਮਿਸ਼ਨ ਨੂੰ, ਕਿ ਜਿਹੜਾ ਪੰਜਾਬ ਤੇ ਕਬਜ਼ਾ ਕਰੂ, ਉਹ ਹਿੰਦੁਸਤਾਨ ਤੇ ਰਾਜ ਕਰੂ। ਤਾਂ ਪੰਜਾਬ ਜੇ ਇੱਕ ਰਹਿੰਦਾ ਤੇ ਪੰਜਾਬ ਤੇ ਰਾਜ ਸਿੱਖਾਂ ਨੇ ਕਰਨਾ ਸੀ, ਕਿਉਂਕਿ ਨੇੜੇ ਤੇ ਆਸ ਪਾਸ ਜਮਾਂ ਹੀ ਮਹਾਰਾਜਾ ਰਣਜੀਤ ਸਿੰਘ ਦਾ। ਤਾਂ ਉਹਦਾ ਹੱਲ ਫਿਰ ਇਹੀ ਨਿਕਲਿਆ ਕਿ ਇਹਨਾਂ ਲੋਕਾਂ ਨੂੰ ਉਜਾੜੇ ਬਿਨਾਂ ਇਹ ਇਸ ਗੱਲ ਤੋਂ ਲਾਂਭੇ ਨਹੀਂ ਹੋ ਸਕਦੇ ਕਿ ਰਾਜੇ ਨਾ ਬਣਨ। ਹੁਣ ਵੀ ਤੁਸੀਂ ਪੜ੍ਹੋਗੇ, ਜਿਹੜੀਆਂ ਦੁਨੀਆ 'ਚ ਸਭ ਤੋਂ ਵੱਧ ਬੋਲੀਆਂ ਬੋਲੀਆਂ ਜਾਂਦੀਆਂ ਨੇ, ਉਹ ਸਾਡੇ ਬੰਦੇ ਕਹਿ ਲੈਂਦੇ ਆ ਪੰਜਾਬੀ ਦਾ ਨਾਂ ਹੈ। ਇਹ ਸਾਡਾ ਭਰਮ ਦੂਰ ਕਰਤਾ ਗੂਗਲ ਨੇ ਵੀ ਤੇ ਪਾਕਿਸਤਾਨ ਵਾਲਿਆਂ ਨੇ ਵੀ। ਉਹਨਾਂ ਨੇ ਉਹਨੂੰ ਬਦਲ ਕੇ ਉੱਥੇ ਉਰਦੂ ਲੈ ਆਂਦਾ। ਦੁਨੀਆ 'ਚ ਸਭ ਤੋਂ ਵੱਧ ਬੋਲੀਆਂ ਜਾਂਦੀਆਂ ਬੋਲੀਆਂ 'ਚ ਛੇਵਾਂ ਸੱਤਵਾਂ ਥਾਂ ਨਾਂ ਉਰਦੂ ਦਾ ਹੈ। ਤਾਂ ਹੁਣ ਇਹ ਜਿਹੜਾ ਸਾਡੇ ਸਾਹਮਣੇ ਮਸਲਾ ਹੈ, ਆਪਣੇ ਇਤਿਹਾਸ ਨੂੰ ਦੇਖਣ ਦਾ, ਆਪਣੇ ਭਵਿੱਖ ਨੂੰ ਦੇਖਣ ਦਾ, ਉਹਦੇ 'ਚ ਅੱਖਰਾਂ ਦਾ ਸਭ ਤੋਂ ਵੱਡਾ ਹਿੱਸਾ ਹੈ। ਤੁਸੀਂ ਜਿੰਨੇ ਵੀ ਆਪਦੀਆਂ ਠੁੰਗਾਂ ਮਾਰਦੇ ਹੋ ਸੀਸੇ ਆਪਣੇ ਤੇ, ਬਹੁਤੇ ਕਿਹੜਿਆਂ ਅੱਖਰਾਂ 'ਚ ਮਾਰਦੇ ਨੇ, ਇਹ ਗਾਹਾਂ ਨੂੰ ਫਸਲ ਬੀਜੀ ਜਾ ਰਹੀ ਹੈ।